ਹਾਂਜੀ ਮਿੱਤਰੋ, ਅੱਗੇ ਆ ਗਿਆ 575 DI, ਜਿਹੜਾ ਤੁਹਾਨੂੰ ਦਿਖਾਇਆ ਸੀ। ਇਹ ਮਾਲਕ ਤੋਂ ਨੰਬਰ ਲੈ ਦਿੰਦੇ ਇਹਦਾ। ਤੇ ਇਹ ਪਿੰਡ ਖੜਾ ਘੱਲ ਕਲਾਂ। ਹਾਂਜੀ ਬਾਈ, ਨੰਬਰ ਦੱਸਿਓ ਉਹਦਾ।
83601।
83601।
70250।
70250। ਤੇ ਕਾਪੀ ਇਹ ਚਿੱਪ ਵਾਲੀ ਕਿ ਸਿੰਪਲ ਕਾਪੀ ਹੈ? ਤੇ ਫਸਟ ਓਨਰ?
ਹਾਂ, ਫਸਟ ਨੰਬਰ।
ਠੀਕ ਹੈ ਜੀ। ਇਦੋਂ ਗਾਂਹ ਆ ਗਿਆ ਸਵਰਾਜ 855 FE, 855 FE power steering ਦੇ ਨਾਲ ਤੇ ਘੋੜਾ ਬੰਪਰ ਲੱਗਾ ਹੋਇਆ। 2018 ਮਾਡਲ ਆ, 4 ਲੱਖ ਤੇ 40, 4 ਲੱਖ ਤੇ 70,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਦੇ ਨਾਲ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ, 14 9 28 ਦੇ ਟਾਇਰਾਂ ਦੇ ਵਿੱਚ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਅਗਲੇ ਟਾਇਰ ਹੈਗੇ 616 ਦੇ, 616 ਦੇ, ਛਤਰੀ ਨਾਲ ਲੱਗੀ ਹੋਈ ਹੈ, ਡੰਡਾ ਫੱਟੀ ਦੇ ਨਾਲ ਟਰੈਕਟਰ, ਬਹੁਤ ਜਮਾ ਸੁੱਕਾ ਟਰੈਕਟਰ ਆ। ਨੰਬਰ ਬੋਲੇ ਜੀ।
98146 21404।
ਤੇ ਕਾਪੀ?
ਕਾਪੀ ਦੂਜੇ ਨਾਮ।
ਦੂਜੇ ਨਾਮ ਆ। ਤੇ ਕਿਹੜੇ ਏਰੀਏ 'ਚ ਖੜਾ ਵਾ ਟਰੈਕਟਰ?
ਬਾਘਾ ਪੁਰਾਣਾ।
ਬਾਘਾ ਪੁਰਾਣਾ। ਨੰਬਰ ਦੁਬਾਰਾ ਬੋਲ ਦਿਓ ਇੱਕ ਵਾਰ।
98146 21404।
98146 ਇੱਕ ਚ।
21404।
ਕਿਹੜਾ ਮਾਡਲ ਹੈ ਇਹ?
18 ਮਾਡਲ।
18 ਮਾਡਲ, ਠੀਕ ਹੈ ਜੀ। 963 FE, 963 FE 2022 model ਆ, 2022 ਮਾਡਲ, 6 ਲੱਖ ਤੇ 90,000 ਰੁਪਏ ਡਿਮਾਂਡ ਆ। ਪਲੇਟਫਾਰਮ ਦੇ ਨਾਲ ਆ, ਹੁੱਡ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਵੀ ਨਾਲ ਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਤੋਂ ਕਹਾਂਗੇ 855 2015 ਮਾਡਲ, 5 ਲੱਖ ਤੇ 60,000 ਰੁਪਏ ਡਿਮਾਂਡ ਆ। ਇਹ ਨੰਬਰ ਲਿਖ ਸਕਦੇ ਆ ਇਹਦਾ, 9851 04064, 9851 04064। 750 ਦੇ ਅਗਲੇ ਟਾਇਰ ਆ ਤੇ ਪਿਛਲੇ ਹੈਗੇ 14 9 28 ਦੇ, 14 ਨੰਬਰ ਪਿਛਲੇ ਆ। ਰੰਗ ਪੇਂਟ ਦਾ ਓਕੇ, ਪਾਵਰ ਸਟੀਅਰਿੰਗ ਦੇ ਨਾਲ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਅੱਗੇ ਆ ਗਿਆ ਟਰੈਕਟਰ ਅਰਜਨ ਮਹਿੰਦਰਾ ਅਲਟਰਾ 1, ਅਰਜਨ ਮਹਿੰਦਰਾ ਅਲਟਰਾ 1 2013 ਮਾਡਲ ਆ। ਇਹਦੀ ਡਿਮਾਂਡ ਹੈਗੀ 4 ਲੱਖ ਤੇ 40,000 ਰੁਪਏ ਡਿਮਾਂਡ ਆ, ਡਬਲ ਐਕਟਿਵ ਪਾਵਰ ਸਟੀਅਰਿੰਗ ਦੇ ਨਾਲ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ, 16 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ, ਛਤਰੀ ਨਾਲ ਆ, ਡੰਡਾ ਫੱਟੀ ਵੀ ਨਾਲ ਆ, ਬਹੁਤ ਵਧੀਆ ਕੰਡੀਸ਼ਨ ਦਾ ਟਾਇਰ ਆ, 16 ਦੇ ਟਾਇਰ ਆ ਪਿਛਲੇ, ਇਹਦੇ ਟਾਇਰ ਹੈਗੇ ਆ 75 ਪੈਸੇ ਦਿੰਦੇ ਟਾਇਰ ਆ। ਇਦੋਂ ਗਾਂਹ ਆ ਗਿਆ ਫਾਰਮ ਟਰੈਕ 60, ਫਾਰਮ ਟਰੈਕ 60 ਆ ਗਿਆ ਵਾ ਤੇ ਹੁੱਡ ਲੱਗੀ ਆ, ਯੂ ਪੈਪ ਨਾਲ ਆ, ਬਿਨਾ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, 13 ਦੇ ਟਾਇਰਾਂ ਦੇ ਵਿੱਚ ਆ। ਬਾਕੀ ਤੁਸੀਂ ਹੁੱਕ ਵੇਖ ਸਕਦੇ ਆ, ਕੰਡੀਸ਼ਨ ਬਹੁਤ ਸਾਫ਼ ਆ। ਤੇ ਇਸ ਟਰੈਕਟਰ ਦੀ ਡਿਮਾਂਡ ਹੈਗੀ ਆ 2 ਲੱਖ ਤੇ 25,000 ਰੁਪਿਆ ਡਿਮਾਂਡ, ਤੇ ਮਾਡਲ ਹੈਗਾ ਵਾ 99, 99 ਮਾਡਲ, 2 ਲੱਖ ਤੇ 25,000 ਰੁਪਏ ਡਿਮਾਂਡ। ਇਦੂੰ ਗਾਂਹ ਆ ਗਿਆ ਵਾ ਮਹਿੰਦਰਾ 585 DI। ਜਿਹੜਾ 585 DI ਹੈ, ਇਹ 2000 ਮਾਡਲ ਆ, ਇਹ 2 ਲੱਖ ਤੇ 65,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ ਡਿਮਾਂਡ ਹੈਗੀ ਆ 2 ਲੱਖ ਤੇ 65,000 ਰੁਪਏ ਡਿਮਾਂਡ। ਕੰਡੀਸ਼ਨ ਤਾਂ ਇਹ ਵੀ ਸਾਫ਼ ਆ, ਬਿਨਾ ਪਾਵਰ ਸਟੀਅਰਿੰਗ ਤੋਂ ਆ, ਨਹੀਂ, ਪਾਵਰ ਸਟੀਅਰਿੰਗ ਹੋਇਆ ਹੋਇਆ ਟਰੈਕਟਰ, ਜਗਾੜੂ ਪਾਵਰ ਸਟੀਅਰਿੰਗ ਹੋਇਆ ਟਰੈਕਟਰ। ਤੇ ਇਹ ਪਿਛਲੇ ਟਾਇਰ ਹੈਗੇ ਤੇ JK company ਦੇ 14 9 28 ਦੇ ਟਾਇਰਾਂ ਦੇ ਵਿੱਚ ਆ। ਤੇ ਇਦੂੰ ਹੈਗਾ ਸਵਰਾਜ 855, ਇਹ ਹੈਗਾ ਪੁਰਾਣਾ ਮਾਡਲ, ਅੰਦਰ ਪੰਪ ਵਾਲਾ 855, 13 ਦੇ ਟਾਇਰਾਂ ਦੇ ਵਿੱਚ ਆ। ਤੇ ਇਹ 98 ਮਾਡਲ ਆ, 2 ਲੱਖ ਤੇ 15,000 ਰੁਪਏ ਡਿਮਾਂਡ ਆ। ਜਮਾਂ ਸੁੱਕਾ ਟਰੈਕਟਰ ਪਿਆ ਵਾ।
ਤੇ ਬਹੁਤ ਵਧੀਆ ਟਰੈਕਟਰ, ਕੰਡੀਸ਼ਨ ਚੈੱਕ ਕਰ ਸਕਦੇ ਆ। ਡੰਡਾ ਫੱਟੀ ਨਾਲ ਟਰੈਕਟਰ ਦੇ, ਡੰਡਾ ਫੱਟੀ ਨਾਲ ਆ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ। ਅਪੋਲੋ ਦੇ ਟਾਇਰਾਂ ਦੇ ਵਿੱਚ 13 13 ਦੇ ਟਾਇਰ ਆ ਇਹਦੇ, 13 6 28 ਦੇ। ਬਾਕੀ ਜਿਹਨੇ ਬਾਈ ਨੇ ਮੋਡੀਫਿਕੇਸ਼ਨ ਕਰਾਉਣਾ ਹੋਵੇ, ਓਲਡ ਮਾਡਲ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਹ ਤੋਂ ਗਾਂਹ ਆ ਗਿਆ ਵਾ ਮਹਿੰਦਰਾ 575 DI। 575 DI ਹੈਗਾ ਜਿਹੜਾ, ਇਹ ਹੈਗਾ ਬਿਨਾ ਪਾਵਰ ਸਟੀਅਰਿੰਗ ਤੋਂ, ਬਿਨਾ ਪਾਵਰ ਸਟੀਅਰਿੰਗ ਤੋਂ। ਇਹ 2003 ਮਾਡਲ ਆ, ਡਬਲ ਕਲੱਚ ਦੇ ਨਾਲ, 2,70,000 ਰੁਪਏ ਡਿਮਾਂਡ ਆ। 13 6 28 ਦੇ, 13 6 28 ਦੇ ਟਾਇਰਾਂ ਦੇ ਵਿੱਚ BKD ਦੇ ਟਾਇਰ ਆ, 13 6 28 ਦੇ। ਡੰਡਾ ਫੱਟੀ ਇਹਦੇ ਵੀ ਨਾਲ ਆ। ਰੰਗ ਪੇਂਟ ਦਾ ਜਮਾ ਟਰੈਕਟਰ ਓਕੇ ਆ। ਰੰਗ ਪੇਂਟ ਬਾਕੀ ਤੁਸੀਂ ਚੈੱਕ ਕਰ ਸਕਦੇ ਆ, ਰੰਗ ਪੇਂਟ ਵੱਲੋਂ ਫੁੱਲ ਓਕੇ ਆ ਟਰੈਕਟਰ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਸਰਪੰਚ।
ਲੋਕ ਲਾਇਆ ਤੇ ਉਹ ਲੋਕ ਭੰਨ ਕੇ ਲੈ ਗਏ।
ਤੇ ਜਿਹੜੇ ਪਿਛਲੇ ਟਾਇਰ ਹੈਗੇ 13 6 28 ਦੇ ਆ, 85% ਤੋਂ ਵੀ ਤਾਂਹ ਪਏ ਆ ਟਾਇਰ। ਚਿੱਪ ਵਾਲੀ ਕਾਪੀ ਆ?
ਹਾਂਜੀ, ਚੈੱਕ।
ਠੀਕ। ਇਹ ਤੋਂ ਗਾਂਹ ਆ ਗਿਆ ਵਾ ਮਹਿੰਦਰਾ 585 DI। ਜਿਹੜਾ 585 DI ਆ ਤੇ ਇਹ ਹੈਗਾ MRF ਦੇ ਟਾਇਰ ਆ। MRF ਦੇ ਟਾਇਰਾਂ ਦੇ ਵਿੱਚ 13 6 28 ਦੇ ਟਾਇਰ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਅਥਰਾ ਘੋੜਾ ਲਾਲ, ਕੰਡੀਸ਼ਨ ਦਾ ਬਹੁਤ, ਡਬਲ ਕਲੱਚ ਦੇ ਨਾਲ ਆ। ਇਹ ਹੈਗਾ 585 DI, 585 DI 2003 model ਤੇ ਡਬਲ ਕਲੱਚ ਹੋਇਆ ਆ ਟਰੈਕਟਰ। ਇਹ ਤੋਂ ਹੈਗਾ ਸਵਰਾਜ।